ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ ਗੱਲ ਕਰਾਂਗੇ ਕਿ ਇੱਕ ਟ੍ਰੈਂਡ, ਇੱਕ ਦੌਰ ਚੱਲ ਗਿਆ ਇੰਡਸਟਰੀ ਦੇ ਵਿੱਚ ਕਿ ਰੀ ਰਿਲੀਜ਼ ਹੋਣ ਲੱਗ ਗਈਆਂ ਨੇ ਫਿਲਮਾਂ, ਕਿਉਂਕਿ ਥੋੜ੍ਹਾ ਸਮਾਂ ਪਹਿਲਾਂ ਹੀ ਮੈਂ ਤੁਹਾਡੇ ਨਾਲ ਜ਼ਿਕਰ ਕੀਤਾ ਸੀਗਾ ਕਿ ਬਾਲੀਵੁੱਡ ਦੀਆਂ ਬਹੁਤ ਸਾਰੀਆਂ ਇਹੋ ਜਿਹੀਆਂ ਫਿਲਮਾਂ ਨੇ ਜਿਹੜੀਆਂ ਸ਼ਾਹਰੁਖ ਖਾਨ, ਸਲਮਾਨ ਖਾਨ, ਕਰਿਸ਼ਮਾ ਕਪੂਰ, ਮਾਧੁਰੀ ਦੀਕਸ਼ਿਤ, ਸ਼੍ਰੀਦੇਵੀ, ਇਹਨਾਂ ਦੀਆਂ ਫਿਲਮਾਂ ਰੀ ਰਿਲੀਜ਼ ਹੋ ਰਹੀਆਂ ਨੇ ਸਿਨੇਮਾ ਘਰਾਂ ਦੇ ਵਿੱਚ। ਪਰ ਹੁਣ ਪੰਜਾਬੀ ਇੰਡਸਟਰੀ ਦੀ ਵੀ ਇੱਕ ਇਹੋ ਜਿਹੀ ਫਿਲਮ ਦੇ ਬਾਰੇ ਅਸੀਂ ਅੱਜ ਜ਼ਿਕਰ ਕਰਨ ਜਾ ਰਹੇ ਹਾਂ ਜਿਹੜੀ ਫਿਲਮ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਮਕਬੂਲ ਹੋਈ ਔਰ ਪਸੰਦ ਵੀ ਕੀਤੀ ਗਈ, ਲੇਕਿਨ ਹੁਣ ਰੀ ਰਿਲੀਜ਼ ਦੀ ਡਿਮਾਂਡ ਹੈ, ਰੀ ਰਿਲੀਜ਼ ਹੋਣ ਜਾ ਰਹੀ ਹੈ ਦੁਬਾਰਾ ਸਿਨੇਮਾ ਘਰਾਂ ਦੇ ਵਿੱਚ। ਉਹ ਫਿਲਮ ਕੋਈ ਹੋਰ ਨਹੀਂ ਬਲਕਿ Honeymoon ਹੈ, ਜਿਸ ਦੇ ਵਿੱਚ Jasmine Basin ਤੇ ਗਿੱਪੀ ਗਰੇਵਾਲ ਸਾਨੂੰ ਨਜ਼ਰ ਆਏ। ਤੇ ਗਿੱਪੀ ਗਰੇਵਾਲ ਤੇ Jasmine Basin, ਕਰਮਜੀਤ ਅਨਮੋਲ, ਰਾਜ ਧਾਲੀਵਾਲ, ਇਹਨਾਂ ਸਾਰਿਆਂ ਨੇ ਬਹੁਤ ਹੀ ਬਾਖੂਬੀ ਆਪਣਾ ਜਿਹੜਾ ਫਿਲਮ ਦੇ ਵਿੱਚ ਕੰਮ ਕੀਤਾ ਤੇ ਇਸ ਫਿਲਮ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਵੱਡੇ ਪਰਦੇ ਤੇ ਦਿਖਾਇਆ ਗਿਆ। ਸੋ ਦਰਸ਼ਕਾਂ ਦੀ ਡਿਮਾਂਡ ਤੇ ਦੁਬਾਰਾ ਜੋ ਹੈ ਸਿਨੇਮਾ ਘਰਾਂ ਦੇ ਵਿੱਚ ਆਉਣ ਵਾਲੀ ਹੈ ਜਲਦ ਫਿਲਮ। ਤੇ ਜ਼ਿਕਰ ਕਰੀਏ ਅਗਰ ਗਿੱਪੀ ਗਰੇਵਾਲ ਦਾ, ਤੇ ਗਿੱਪੀ ਗਰੇਵਾਲ ਨੇ ਇੰਡਸਟਰੀ ਨੂੰ ਬੜੀਆਂ ਫਿਲਮਾਂ ਦਿੱਤੀਆਂ ਨੇ, ਬੈਂਚਮਾਰਕ ਕਈ ਸੈੱਟ ਕੀਤੇ ਨੇ। ਕੈਰੀ ਔਨ ਜੱਟਾ ਦੀ ਗੱਲ ਕਰ ਲਈਏ, ਅਰਦਾਸ ਦੀ ਗੱਲ ਕਰ ਲਈਏ, ਤੇ ਨਾਲ ਦੀ ਨਾਲ Jasmine Basin ਦੀ ਅਗਰ ਗੱਲ ਕਰੀਏ ਤਾਂ ਜੈਸਮਿਨ ਟੀਵੀ ਰਿਐਲਿਟੀ ਸ਼ੋਜ਼ ਦੇ ਵਿੱਚੋਂ ਨਿਕਲ ਕੇ ਬਹੁਤ ਸਾਰਾ ਟੀਵੀ ਕਹਿ ਸਕਦੇ ਸੀ ਡੇਲੀ ਸੋਪਸ ਕੀਤੇ। ਉਸ ਤੋਂ ਬਾਅਦ Jasmine Basin ਨੇ ਆਪਣੀ ਟੀਵੀ ਇੰਡਸਟਰੀ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਕਦਮ ਰੱਖਿਆ। ਗਿੱਪੀ ਗਰੇਵਾਲ ਨੇ ਉਹਨਾਂ ਨੂੰ ਆਪਣੀ ਇੰਡਸਟਰੀ ਦੇ ਵਿੱਚ ਲੈ ਕੇ ਆਂਦਾ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਅਸੀਂ Jasmine Basin ਨੂੰ ਦੇਖਿਆ ਤੇ ਹੁਣ ਜੈਸਮਿਨ ਨੇ ਹਾਲ ਹੀ ਦੇ ਵਿੱਚ ਫਿਲਮ ਬਦਨਾਮ ਦੇ ਵਿੱਚ ਵੀ ਕੰਮ ਕੀਤਾ ਹੈ ਔਰ ਬਾਖੂਬੀ ਕੰਮ ਉਹਨਾਂ ਨੇ ਨਿਭਾਇਆ ਔਰ ਬਦਨਾਮ ਫਿਲਮ ਦੇ ਜਿੰਨੇ ਵੀ ਗਾਣੇ ਨੇ ਸਾਰੇ ਸੁਪਰ ਡੁਪਰ ਹਿੱਟ ਰਹੇ। ਸੋ Honeymoon ਫਿਲਮ ਜਿਹੜੀ ਆ ਉਹ ਸਿਨੇਮਾ ਘਰਾਂ ਦੇ ਵਿੱਚ ਰੀ ਰਿਲੀਜ਼ ਹੋਣ ਦੇ ਲਈ ਤਿਆਰ ਹੈ। ਸੋ ਹੁਣ ਇਹ ਦੇਖਣਾ ਹੋਵੇਗਾ ਕਿ ਗਿੱਪੀ ਦੀ ਇਹ ਫਿਲਮ ਤੋਂ ਬਾਅਦ ਹੁਣ ਬਾਕੀ ਕਿਹੜੇ ਆਰਟਿਸਟ ਨੇ ਜਿਨ੍ਹਾਂ ਦੀਆਂ ਫਿਲਮਾਂ ਰੀ ਰਿਲੀਜ਼ ਹੋਣਗੀਆਂ ਸਿਨੇਮਾ ਘਰਾਂ ਦੇ ਵਿੱਚ, ਕਿਉਂਕਿ ਇਹ ਹੁਣ ਜਿਹੜਾ ਟ੍ਰੈਂਡ ਹੈ ਦਰਸ਼ਕਾਂ ਦੇ ਡਿਮਾਂਡ ਤੇ ਇਹ ਵੀ ਟ੍ਰੈਂਡ ਜਿਹੜਾ ਇਹ ਸੈੱਟ ਹੋਣ ਲੱਗ ਗਿਆ। ਸੋ Honeymoon ਤੋਂ ਬਾਅਦ ਜ਼ਰੂਰ ਅਸੀਂ ਇੰਤਜ਼ਾਰ ਕਰਾਂਗੇ ਕਿ ਕਿਹੜੀ ਫਿਲਮ ਜਿਹੜੀ ਹੈ ਸਿਨੇਮਾ ਘਰਾਂ ਦਾ ਸ਼ਿੰਗਾਰ ਬਣੇਗੀ।